ਬਾਈ ਜੀ, ਅੱਜ ਚੱਲੇ ਆ ਜੀ ਬਿੱਟੂ ਬਾਬਾ ਧਮੋਟ ਗਰੁੱਪ ਤੇ ਹਸਨਪੁਰ, ਸਾਰਾ ਸਾਡਾ ਇਕੱਠ ਚੱਲਿਆ ਜੀ ਤੇ ਵੱਧ ਤੋਂ ਵੱਧ ਉੱਥੇ ਪਹੁੰਚੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ।
ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹਦੇ ਵਿੱਚ ਜਗ੍ਹਾ ਲੈ ਕੇ ਇੱਕ ਆਫਿਸ ਬਣੂਗਾ, ਉੱਥੇ ਹਸਪੀਟਲ ਵੀ ਬਣੂਗਾ। ਉੱਥੇ ਸਾਰੇ ਜਿਹੜੇ ਜਾਨਵਰ ਆ ਆਪਣਾ, ਉਹਨਾਂ ਦਾ ਧਿਆਨ ਰੱਖਿਆ ਜਾਊਗਾ, ਉਹਨਾਂ ਦੀ ਡਾਕਟਰੀ ਸਹਾਇਤਾ ਦਿੱਤੀ ਜਾਊਗੀ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕੋਈ ਵੀ ਮੁਸ਼ਕਲ ਆਉਂਦੀ ਆ, ਉਹਦੇ ਵਿੱਚ ਇਹ ਜਿਹੜੀ ਵੈਲਫੇਅਰ ਆਪਣੀ ਬਣੂਗੀ ਸੁਸਾਇਟੀ, ਉਹਦਾ ਧਿਆਨ ਰੱਖੂਗੀ। ਬਈ ਆ ਵੀ ਤੁਸੀਂ ਨਾ ਬੈਠੋ ਯਾਰ ਸਟੇਜ ਵਾਲੇ ਫਿਰ ਯਾਰ, ਤੁਸੀਂ ਕਿਉਂ ਰੌਲਾ ਪਾਇਆ? ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਕਿਉਂ ਰੌਲਾ ਪਾਇਆ? ਬਾ ਕੋਈ ਗੱਲ ਨਹੀਂ ਯਾਰ, ਗੱਲ ਸਾਲਿਆ ਕੋਈ ਗੱਲ ਨਹੀਂ, ਕਰਾਈ ਜਾਣ ਦੋ। ਜਿੱਦੇ ਜਿਹੜਾ ਡਿੱਗਿਆ ਗਿਆ ਪਿੰਡ ਇਸ ਚੀਜ਼ ਨੂੰ ਆਪਦੇ ਹੱਥ ਖੜਾ ਕਰਕੇ ਦੱਸੋ।
ਸੋ ਜਿਹੜਾ ਹੁਕਮ ਹੈ ਤੁਹਾਡੇ ਸਾਰਿਆਂ ਵੱਲੋਂ ਜਿਹੜਾ ਸਮਝਾਣਾ।